ਹੁਣ ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਵੀ ਜਦੋਂ ਅਸੀਂ ਆਰਾਧਨਾ ਸ਼ੁਰੂ ਕੀਤੀ ਸੀ, ਉਦੋਂ ਮੈਂ ਉਪਾਸਕ ਸੀ, ਉਹ ਮੇਰਾ ਉਪਾਸਕ ਸੀ। ਪਰ ਉਪਾਸਨਾ ਕਰਦੇ ਕਰਦੇ ਹੁਣ ਕਹਿੰਦੇ ਇੱਕ ਹੀ ਹੋ ਗਏ, ਹੁਣ ਨਹੀਂ ਆ, ਦੋ ਨਹੀਂ ਹੈਗੇ, ਹੁਣ ਇੱਕ ਹੀ ਹੋ ਗਏ ਆ। ਦੋਏ ਤੇ ਏਕ ਰੂਪ ਹੋਏ ਗਏ ਹੋ। ਮਹਾਰਾਜ ਨੇ ਕਹੀ ਨਾ ਗੱਲ ਇਹ। ਤੇ ਇਹਦਾ ਮਤਲਬ ਜਦੋਂ ਉਪਾਸਨਾ ਸ਼ੁਰੂ ਕੀਤੀ ਸੀ, ਉਦੋਂ ਤੇ ਇਸ ਤਰ੍ਹਾਂ ਹੀ ਕੀਤੀ ਸੀ ਨਾ, ਦੋ ਸੀ ਨਾ, ਵੀ ਮੈਂ ਉਪਾਸਕ ਤੇ ਉਹ ਮੇਰਾ ਉਪਾਸਕ। ਤੇ ਹੁਣ ਉਪਾਸਨਾ ਦੀ ਪੂਰਤੀ ਹੋ ਗਈ ਆ, ਅਭੇਦਤਾ ਹੋ ਗਈ ਆ। ਅਹੰਗਰਾ ਉਪਾਸਨਾ ਕਰਦੇ ਕਰਦੇ ਜਿਹੜੀ ਗੱਲ ਮਹਾਰਾਜ ਨੇ ਅੱਜ ਕਹੀ ਆ, ਹਰ ਪਿਰ ਸੰਗ ਬੈਠੜੀਆ, ਉਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਵੀ ਦੁਐ ਤੇ ਇੱਕ ਰੂਪ ਹੋਏ ਗਏ ਹੋ, ਹੁਣ ਇੱਕੋ ਹੀ ਰੂਪ ਹੋ ਗਿਆ। ਹੁਣ ਉਪਾਸਕ ਉਪਾਸਕ ਭਾਵ ਟੁੱਟ ਗਿਆ, ਹੁਣ ਮੈਂ ਬ੍ਰਹਮ ਹੋ ਗਿਆ, ਮੇਰੀ ਉਹਦੇ ਨਾਲ ਪਤੀ ਨਾਲ ਅਭੇਦਤਾ ਹੋ ਗਈ ਹੈ। ਇਹੀ ਗੱਲ ਮਹਾਰਾਜ ਨੇ ਅੱਜ ਕਹੀ ਆ। ਤੇ ਜਿਹੜਾ ਦੂਜੇ ਲੋਕ ਆ ਵਿਸ਼ਈ, ਉਹਨਾਂ ਦੀ ਗੱਲ ਵੀ ਮਹਾਰਾਜ ਨੇ ਕਹੀ ਆ, ਸਾਧ ਜਨਾਂ ਤੇ ਬਾਹਰੀ ਸੇ ਰਹਿਣ ਇਕੇਲੜੀਆ, ਤਿਨ ਦੁੱਖ ਨਾ ਕਬਹੂ ਉਤਰੈ। ਉੱਥੋਂ ਸਪਸ਼ਟ ਹੋ ਰਿਹਾ ਦੁੱਖ ਕਾਹਦਾ ਵਾ? ਜਨਮ ਮਰਨ ਦਾ, ਹਰਖ ਸ਼ੋਕ ਦਾ, ਭੁੱਖ ਪਿਆਸ ਦਾ, ਇਹ ਸਾਰੇ ਦੁੱਖ ਹੀ ਤੇ ਹੈ। ਜਿੰਨਾ ਦਵੰਦ ਹੈ ਉਹ ਸਾਰਾ ਦੁੱਖ ਹੈ। ਗਰਮੀ, ਸਰਦੀ, ਭੁੱਖ, ਪਿਆਸ, ਪਾਪ, ਪੁੰਨ, ਛੋਟਾ ਵੱਡਾ, ਇਹ ਸਾਰਾ ਕੁਝ ਜੋ ਹੈ ਦੁੱਖ ਹੀ ਤਾਂ ਹੈ। ਉਹਨਾਂ ਦਾ ਕਹਿੰਦੇ ਦੁੱਖ ਕਦੀ ਉਤਰਦਾ ਹੀ ਨਹੀਂ ਹੈ। ਕਿੰਨਾਂ ਦਾ? ਸਾਧ ਜਨਾਂ ਤੇ ਬਾਹਰੀ। ਜਿਹੜੇ ਮਤਲਬ ਲੋਕ ਨਾ ਆਚਾਰੀਆ ਦੀ, ਗੁਰੂ ਦੀ, ਸਾਧੂ ਦੀ ਸੰਗਤ ਤੋਂ ਬਾਹਰ ਆ, ਜਿਨ੍ਹਾਂ ਨੂੰ ਕੋਈ ਗੁਰੂ ਨਹੀਂ ਮਿਲਿਆ, ਜਿਨ੍ਹਾਂ ਨੂੰ ਕੋਈ ਆਚਾਰੀਆ ਨਹੀਂ ਮਿਲਿਆ, ਜਿਹੜੇ ਐਸੇ ਸਾਧਕਾਂ ਦੀ ਸੰਗਤ ਵਿੱਚ ਨਹੀਂ ਗਏ, ਉਹ ਉਹਨਾਂ ਤੋਂ ਬਾਹਰ ਆ ਜਿਹੜੇ, ਰਹਿਣ ਇਕੇਲੜੀਆ, ਉਹ ਇਕੱਲੇ ਇਕੱਲੇ ਰਹਿ ਜਾਂਦੇ ਆ। ਇਕੱਲੇ ਦਾ ਮਤਲਬ ਕੀ ਆ? ਉਹਨਾਂ ਨੇ ਮਿਲਣਾ ਕਿਹਦੇ ਨਾਲ ਸੀ ਜਾ ਕੇ? ਪਤੀ ਨਾਲ ਮਿਲਣਾ ਸੀ ਨਾ। ਉਹ ਇਕੱਲੇ ਇਸ ਕਰਕੇ ਰਹਿ ਜਾਂਦੇ ਵੀ ਉਹਨਾਂ ਦਾ ਮੇਲ ਨਹੀਂ ਹੁੰਦਾ। ਦੋ ਤੇ ਹੈਗੇ ਹੀ ਆ, ਆਪਣੇ ਆਪ ਨੂੰ ਸਮਝਦੇ ਆ ਨਾ ਵੀ ਮੈਂ ਜੀਵ ਆ ਤੇ ਇੱਕ ਮੇਰਾ ਕੋਈ ਅਲੱਗ ਪਰਮਾਤਮਾ ਆ, ਤੇ ਉਹ ਇਕੱਲੇ ਹੀ ਰਹਿ ਜਾਂਦੇ, ਉਹਨਾਂ ਦਾ ਮੇਲ ਹੁੰਦਾ ਹੀ ਨਹੀਂ ਆ। ਜਿਵੇਂ ਕਬੀਰ ਜੀ ਮਹਾਰਾਜ ਨੇ ਕਿਹਾ ਨਾ ਵੀ ਚਕਵੀ ਚਕਵਾ ਤੇ ਮਿਲ ਜਾਂਦੇ ਆ ਫਿਰ ਵੀ ਜਦੋਂ ਸੂਰਜ ਚੜ੍ਹਦਾ ਆ, ਪਰ ਜੋ ਨਰ ਵਿਛਰੇ ਰਾਮ ਸਿਉ ਨਾ ਦਿਨ ਮਿਲੇ ਨਾ ਰਾਤ, ਉਹਨਾਂ ਦਾ ਮੁੜ ਕੇ ਮਿਲਾਪ ਹੁੰਦਾ ਨਹੀਂ ਆ। ਜੇ ਉਹਨਾਂ ਦਾ ਮਿਲਾਪ ਹੁੰਦਾ ਆ ਤੇ ਕੌਣ ਕਰਾਉਂਦਾ ਆ? ਗੁਰੂ। ਕੌਣ ਕਰਾ ਸਕਦਾ ਮਿਲਾਪ ਦੁਬਾਰਾ ਐਸੇ ਪੁਰਸ਼ਾਂ ਦਾ? ਜੇ ਗੁਰੂ ਮਿਲ ਜੇ, ਸਾਧੂ ਮਿਲ ਜੇ, ਰੱਬ ਦਾ ਪਿਆਰਾ ਕੋਈ ਮਿਲ ਜੇ ਨਾ। ਤੇ ਸੰਤ ਸਹਾਈ ਰਾਮ ਕੇ ਕਰ ਕਿਰਪਾ ਦੀਆ ਮਿਲਾਏ। ਸੱਚੇ ਪਾਤਸ਼ਾਹ ਨੇ ਕਿਹਾ ਆ ਕਿ ਉਹ ਸੰਤ ਇਹਦੇ ਵਿੱਚ ਸਹਾਇਤਾ ਕਰ ਸਕਦੇ ਆ ਮਿਲਾਉਣ ਦੇ ਵਿੱਚ। ਇਸ ਕਰਕੇ ਜਿਹੜੇ ਮਤਲਬ ਪੁਰਸ਼ ਵਿਸ਼ਈ ਪੁਰਸ਼ ਆ, ਵਿਸ਼ਈ ਦਾ ਮਤਲਬ ਜਿਹੜੇ ਸੰਸਾਰ ਦੇ ਨਾਲ ਆਸਕਤ ਹੈ, ਜਿਹੜੇ ਸੰਸਾਰ ਦੇ ਭੋਗ ਪਦਾਰਥਾਂ ਵਿੱਚ ਲਿਪਤ ਹੈ, ਉਹ ਫਿਰ ਇਕੱਲੇ ਹੀ ਰਹਿੰਦੇ ਆ, ਭਾਵ।